ਤੇ 108 Ambulance ਆ ਜੀ, ਠੀਕ ਆ। ਅਸੀਂ ਇਹ ਹੁਣ ਖਰਾਬ ਹੋ ਗਈ ਆ ਰਾਹ ਦੇ ਵਿੱਚ, ਆ ਤੁਸੀਂ ਵੇਖ ਸਕਦੇ ਹੋ, ਅਸੀਂ ਮਰੀਜ਼ ਲੈ ਕੇ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਖਰਾਬ ਹੋਈ ਆ। ਆਹ ਵੇਖੋ, ਵਿੱਚ ਮਰੀਜ਼ ਪਿਆ ਆ ਤੇ ਹਾਈ ਰਿਸਕ ਮਰੀਜ਼ ਆ ਇਹ।
108 Ambulance ਜਿਹੜੀ ਕਿ ਐਮਰਜੈਂਸੀ ਸੇਵਾਵਾਂ ਦੇ ਲਈ ਵਰਤੀ ਜਾਂਦੀ ਆ, ਉਹ ਖੁਦ ਬਿਮਾਰ ਹੈ।
ਆਹ ਦੇਖੋ, ਗੇਅਰ ਪੈ ਗਿਆ ਜੀ, ਆਹ ਕਲੱਚ ਛੱਡਤਾ ਜੀ, ਗੱਡੀ ਤੁਰਦੀ ਨਹੀਂ।
ਅੱਛਾ, ਕਲੱਚ ਛੱਡਤਾ, ਗੱਡੀ ਚੱਲ ਹੀ ਨਹੀਂ ਰਹੀ।
ਨਹੀਂ ਚੱਲਦੀ। ਆਹ ਦੇਖੋ ਜੀ, ਰੇਸ ਦੇ ਦਿੰਦਾ। ਲਓ ਜੀ। ਗੇਅਰ ਹੀ ਨਹੀਂ ਪੈਂਦਾ ਗੱਡੀ ਦਾ ਜੀ, ਚੈੱਕ ਕਰ ਲਓ ਤੁਸੀਂ ਚਲਾ ਕੇ, ਇਹਦਾ ਤੀਸਰਾ ਗੇਅਰ ਨਹੀਂ ਪੈਂਦਾ ਗੱਡੀ ਦਾ।
2 ਦਿਨ ਪਹਿਲਾਂ ਹੀ ਸਾਡੇ ਡਰਾਈਵਰ ਸਾਹਿਬ ਨੇ ਫੋਨ ਕਰਕੇ ਦੱਸਤਾ ਸੀਗਾ ਵੀ ਸਰ, ਇਹਦੇ ਵਿੱਚ ਕਲੱਚ ਪਲੇਟਾਂ ਦੀ ਖਰਾਬੀ ਹੋ ਰਹੀ ਆ, ਤੁਸੀਂ ਇਹਦੀ ਜਾਂਚ ਕਰਵਾ ਲਓ। ਕੋਈ ਗੱਲ ਨਹੀਂ, ਜਦੋਂ ਰਾਹ 'ਚ ਖਰਾਬ ਹੋ ਜੂਗੀ ਉਦੋਂ ਮੈਂ ਆਪੇ ਦੇਖ ਲੂੰਗਾ। ਹੁਣ ਆਹ ਰਾਹ 'ਚ ਖਰਾਬ ਖੜੀ ਆ, ਮਰੀਜ਼ ਇਹਦੇ ਵਿੱਚ ਸੀਗਾ, ਹੁਣ ਮਰੀਜ਼ ਚਲਿਆ ਗਿਆ। ਘੱਟੋ ਘੱਟ ਵੀ ਅੱਧੇ ਪੌਣੇ ਘੰਟੇ ਬਾਅਦ ਦੂਸਰੀ Ambulance ਆਈ ਆ।
गाड़ी की ना जी, इस भाई ने भी चेक किया है, मैंने भी इसको बोला था भी क्लच की स्मेल आ रही है सर जी, इसने भी बोला स्मेल आ रही है जी।
कोई नहीं है, सही है, वो मेरी बात हो गई उनसे।
ਉਹਨਾਂ ਨੇ ਕਿਹਾ ਤੁਸੀਂ ਚਲਾਓ ਤੇ ਜਦੋਂ ਖੜ ਜੂਗੀ ਮੈਂ ਆਪਣੇ ਆਪ ਦੇਖ ਲੂੰਗਾ। ਅਸੀਂ ਬਕਾਇਦਾ ਮਿਸਤਰੀ ਕੋਲੇ ਗੱਡੀ ਲੈ ਕੇ ਗਏ ਆ ਜੀ।
ਅੱਛਾ, ਕੀ ਕੀ ਹੈਗਾ ਤੇ ਕੀ ਨਹੀਂ ਹੈਗਾ?
ਇਹਦੇ ਵਿੱਚ ਫਾਇਰ ਸਿਲੰਡਰ ਨਹੀਂ ਹੈਗਾ ਜੀ, ਠੀਕ ਆ।
ਅੱਛਾ,
ਇਹਦੇ ਵਿੱਚ ਸਕਸ਼ਨ ਮਸ਼ੀਨ ਨਹੀਂ ਹੈਗੀ, ਠੀਕ ਆ ਜੀ। ਇਹਦੇ ਹਾਂਜੀ।
ਖੁੱਲਦੀ ਵੀ ਬੜੀ ਔਖੀ ਹੈ।
11-12 ਹਜ਼ਾਰ ਰੁਪਇਆ ਸੈਲਰੀ ਹੈ ਜੀ। ਆਹ ਦੇਖ ਲਓ, ਭਾਂਡੇ ਵਿੱਚ ਪਏ ਨੇ, ਅਸੀਂ ਗੁਰਦੁਆਰਿਆਂ 'ਚ ਰੋਟੀ ਖਾ ਕੇ ਟਾਈਮ ਪਾਸ ਕਰਦੇ ਹਾਂ ਜੀ। ਮੇਰਾ 2 ਮਹੀਨਿਆਂ ਦੀ ਮੇਰੀ ਤਨਖਾਹ ਰੁਕੀ ਪਈ ਹੈ ਜੀ, ਮੇਰੀ ਤਨਖਾਹ ਨਹੀਂ ਪਾ ਰਹੇ ਜੀ।
Punjab ਦੇ ਵਿੱਚ 108 Ambulance ਦੀ ਜੋ ਐਸੋਸੀਏਸ਼ਨ ਹੈ, ਜੋ ਯੂਨੀਅਨ ਹੈ, ਉਹ ਲਗਾਤਾਰ ਹੜਤਾਲਾਂ ਕਰਦੀ ਰਹੀ ਹੈ। ਹੜਤਾਲਾਂ ਦਾ ਕਾਰਨ ਇਹ ਹੈ ਕਿ ਐਂਬੂਲੈਂਸਾਂ ਅਕਸਰ ਖਰਾਬ ਹੋ ਜਾਂਦੀਆਂ ਨੇ ਤੇ Ambulance ਦੇ ਵਿੱਚ ਜੋ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਉਹ ਵੀ ਪ੍ਰੋਪਰ ਨਹੀਂ ਹੁੰਦੀਆਂ, ਜਿਹਦੇ ਕਰਕੇ ਕਈ ਵਾਰ ਮਰੀਜ਼ਾਂ ਦੀ ਜਾਨ ਤੱਕ ਚਲੀ ਜਾਂਦੀ ਹੈ। ਇਸੇ ਮੰਗ ਨੂੰ ਲੈ ਕੇ ਬਹੁਤ ਵਾਰ ਫੇਸ 6 mohali ਦੇ ਵਿੱਚ ਵੀ ਧਰਨੇ ਪ੍ਰਦਰਸ਼ਨ ਕੀਤੇ ਗਏ, ਲੇਕਿਨ ਕਿਸੇ ਵੱਲੋਂ ਵੀ ਹਾਲੇ ਤੱਕ ਸੁਣਵਾਈ ਨਹੀਂ ਹੋਈ। ਅੱਜ ਇਹ ਗੱਲਬਾਤ ਹੋਈ ਕਿ ਫੇਸ 6 ਦੇ ਵਿੱਚੋਂ ਇੱਕ ਹਾਈ ਰਿਸਕ ਤੇ ਮਹਿਲਾ ਔਰਤ ਨੂੰ ਲਿਜਾਇਆ ਜਾ ਰਿਹਾ ਸੀ 108 Ambulance ਦੇ ਵਿੱਚ, ਲੇਕਿਨ ਰਸਤੇ ਦੇ ਵਿੱਚ ਗੱਡੀ ਦੀਆਂ ਕਲੱਚ ਪਲੇਟਾਂ ਖਰਾਬ ਹੋ ਗਈਆਂ ਤੇ ਰਸਤੇ 'ਚ ਹੀ 108 Ambulance ਖੜੀ ਹੋ ਗਈ ਤੇ ਕਈ ਸਮੇਂ ਤੱਕ, ਬਹੁਤ ਸਮੇਂ ਤੱਕ ਜਿਹੜੀ ਪੇਸ਼ੈਂਟ ਸੀਗੇ, ਮਹਿਲਾ ਪੇਸ਼ੈਂਟ, ਉਹ ਖੱਜਲ ਖਵਾਰ ਰਸਤੇ ਦੇ ਵਿੱਚ ਹੀ ਹੁੰਦੇ ਰਹੇ। ਹਾਲਾਂਕਿ ਇਸ ਬਾਰੇ ਦੱਸਿਆ ਜਾ ਰਿਹਾ ਕਿ ਪਹਿਲਾਂ ਸੀਨੀਅਰ ਅਧਿਕਾਰੀ ਨੂੰ ਦੱਸ ਦਿੱਤਾ ਗਿਆ ਸੀ, ਲੇਕਿਨ ਕੋਈ ਹੱਲ ਇਸ ਦਾ ਨਹੀਂ ਕੀਤਾ ਗਿਆ। ਸਾਡੇ ਨਾਲ ਇੱਥੇ ਇਹ ਸਰਦਾਰ ਜੀ ਮੌਜੂਦ ਨੇ ਜਿਹੜੇ ਕਿ ਇਸ ਗੱਡੀ ਦੇ ਵਿੱਚ ਹੁੰਦੇ ਨੇ, ENT। ਅੱਛਾ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਆ ਜੀ ਗੁਰਪ੍ਰੀਤ ਸਿੰਘ, EMT Gurpreet Singh ਆ। ਮੈਂ 2014 ਤੋਂ 108 Ambulance ਦੀ ਸੇਵਾ ਨਿਭਾ ਰਿਹਾ ਹਾਂ ਤੇ ਮੈਂ ਮੌਜੂਦਾ ਹਾਂਜੀ, mohali ਮੌਜੂਦਾ ਮੈਂ mohali ਜ਼ਿਲ੍ਹੇ ਦਾ ਪ੍ਰਧਾਨ ਆ ਜੀ।
mohali 6 ਫੇਸ।
ਤੇ ਆਪਾਂ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਡੀ ambulance ਹੁਣ ਇੱਥੇ ਖਰਾਬ ਖੜੀ ਆ। ਆਪਾਂ 2 ਦਿਨ ਪਹਿਲਾਂ ਸਾਡੇ ਸੁਪਰਵਾਈਜ਼ਰ ਸਰ ਨੇ ਪ੍ਰਦੀਪ ਸਰ, ਉਹਨਾਂ ਨੂੰ 2 ਦਿਨ ਪਹਿਲਾਂ ਹੀ ਸਾਡੇ ਡਰਾਈਵਰ ਸਾਹਿਬ ਨੇ ਫੋਨ ਕਰਕੇ ਦੱਸਤਾ ਸੀਗਾ ਵੀ ਸਰ ਇਹਦੇ ਵਿੱਚ ਕਲੱਚ ਪਲੇਟਾਂ ਦੀ ਖਰਾਬੀ ਹੋ ਰਹੀ ਆ, ਤੁਸੀਂ ਇਹਦੀ ਜਾਂਚ ਕਰਵਾ ਲਓ। ਕਿਉਂਕਿ ਸਾਡੇ ਡਰਾਈਵਰ ਸਾਹਿਬ ਐਡੇ ਵੀ ਹੈ ਨਹੀਂ ਕਿ ਉਹਨਾਂ ਨੂੰ ਡਰਾਈਵਰ, ਕਿਸੇ ਵੀ ਡਰਾਈਵਰ ਨੂੰ ਇਹ ਵੀ ਹੁੰਦਾ ਵੀ ਕੁਝ ਪਤਾ ਨਾ ਹੋਵੇ। ਡਰਾਈਵਰ ਨੂੰ ਗੱਡੀ ਬਾਰੇ ਸਭ ਕੁਝ ਪਤਾ ਹੁੰਦਾ ਵੀ ਗੱਡੀ ਦੇ ਕਿਹੜੀ ਕਿੱਦਾਂ ਸਹੀ ਚੱਲ ਰਹੀ ਆ, ਕਿੱਥੇ ਗੱਡੀ ਦੀ ਖਰਾਬੀ ਪੈ ਰਹੀ ਆ। ਉਹਨਾਂ ਨੇ ਇਹ ਕਹਿਣ ਦੀ ਬਜਾਏ ਕਿ ਹਾਂ ਤੁਸੀਂ ਜਾ ਕੇ ਏਜੰਸੀ ਜੇ ਜਾਂ ਜਿੱਥੋਂ ਵੀ ਤੁਸੀਂ ਕੰਮ ਕਰਾਉਂਦੇ ਹੋ ਤੁਸੀਂ ਉੱਥੇ ਜਾ ਕੇ ਵਿਖਾ ਲਓ, ਇਹ ਕਹਿਣ ਦੀ ਬਜਾਏ ਉਹਨਾਂ ਨੇ ਇਹ ਕਿਹਾ ਕਿ ਨਹੀਂ ਤੁਸੀਂ ਗੱਡੀ ਚਲਾਓ, ਕੋਈ ਗੱਲ ਨਹੀਂ, ਜਦੋਂ ਰਾਹ 'ਚ ਖਰਾਬ ਹੋ ਜੂਗੀ ਉਦੋਂ ਮੈਂ ਆਪੇ ਦੇਖ ਲੂੰਗਾ। ਹੁਣ ਆਹ ਰਾਹ 'ਚ ਖਰਾਬ ਖੜੀ ਆ, ਮਰੀਜ਼ ਇਹਦੇ ਵਿੱਚ ਸੀਗਾ, ਹੁਣ ਮਰੀਜ਼ ਚਲਿਆ ਗਿਆ, ਘੱਟੋ ਘੱਟ ਵੀ ਅੱਧੇ ਪੌਣੇ ਘੰਟੇ ਬਾਅਦ ਦੂਸਰੀ ambulance ਆਈ ਆ। ਤੁਸੀਂ ਜਾਣਦੇ ਹੋ ਕਿ ਮਰੀਜ਼ ਜਦੋਂ ਬਿਮਾਰ ਹੁੰਦਾ ਆ ਜਾਂ ਉਹਨੂੰ ਰੈਫਰ ਕਰਦੇ ਆ ਜਾਂ ਕੋਈ ਐਕਸੀਡੈਂਟ ਕੇਸ ਹੋ ਜਾਂਦਾ ਵਾ, ਉਹਦੇ ਵਿੱਚ ਇੱਕ ਇੱਕ ਸਕਿੰਟ ਬਹੁਤ ਕੀਮਤੀ ਹੁੰਦਾ ਵਾ। ਤੇ ਘੱਟੋ
ਰੈਫਰ ਹੀ ਤਾਂ ਕੀਤਾ ਜਾਂਦਾ ਕਿਉਂਕਿ ਟਾਈਮ ਨਹੀਂ ਹੁੰਦਾ।
ਹਾਂਜੀ, ਰੈਫਰ ਤਾਂ ਹੀ ਕੀਤਾ ਜਾਂਦਾ ਕਿ ਉਹ ਵੀ ਜੇ ਮੰਨ ਲਓ ਇਹਨਾਂ ਕੋਲ ਨਹੀਂ ਟ੍ਰੀਟਮੈਂਟ ਹੈਗਾ ਜਾਂ ਫਰਦਰ ਮੈਨੇਜਮੈਂਟ ਵਾਸਤੇ ਹਾਈ ਸੈਂਟਰ 'ਚ ਰੈਫਰ ਕੀਤਾ ਜਾਂਦਾ। ਤੇ ਉਹ ਹਾਈ ਰਿਸਕ ਮਰੀਜ਼ ਸੀਗਾ ਤੇ
ਲੇਡੀ ਸੀ, ਮਹਿਲਾ ਲੇਡੀ ਪ੍ਰੈਗਨੈਂਟ ਸੀ।
ਹਾਂਜੀ, ਪ੍ਰੈਗਨੈਂਟ ਲੇਡੀ ਸੀਗੀ, ਉਹਦੇ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀਗਾ, ਠੀਕ ਹੈ, ਤੇ ਉਹਦੇ ਲਈ ਇੱਕ ਇੱਕ ਸਕਿੰਟ ਵੀ ਕੀਮਤੀ ਸੀਗਾ। ਤੇ ਅੱਧੇ ਪੌਣੇ ਘੰਟੇ ਬਾਅਦ ਦੂਸਰੀ ambulance ਆਈ ਤੇ ਫੇਰ ਉਹਨੂੰ ਲੈ ਕੇ ਗਈ। ਮਰੀਜ਼ਾਂ ਨੇ ਸਾਨੂੰ ਵੀ ਗਾਲਾਂ ਕੱਢੀਆਂ ਤੇ ਉਹ ਗਾਲਾਂ ਤਾਂ ਉਹਨੇ ਸਾਨੂੰ ਵੀ ਕੱਢਣੀਆਂ ਕਿਉਂਕਿ ਅਸੀਂ ਸਾਹਮਣੇ ਆ, ਉਹਨਾਂ ਨੇ ਗਾਲਾਂ ਸਾਨੂੰ ਕੱਢੀਆਂ, ਮੇਰੇ ਡਰਾਈਵਰ ਸਾਹਿਬ ਨੂੰ ਗਾਲਾਂ ਕੱਢੀਆਂ, ਠੀਕ ਆ।
ਜੈਨੂਅਨ ਕੱਢਣੀਆਂ, ਮੌਕੇ ਤੇ ਮੌਜੂਦ ਆ, ਗਾਲਾਂ
ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ 108 ਤੇ ਸ਼ਿਕਾਇਤ ਕਰੋ ਇਹਨਾਂ ਦੀ, ਠੀਕ ਆ। ਪਤਾ ਨਹੀਂ ਉਹਨਾਂ ਨੇ ਕੀਤੀ ਨਹੀਂ ਕੀਤੀ, ਉਹ ਵੱਖਰੀ ਗੱਲ ਆ। ਪਰ ਦੇਖੋ ਅਸੀਂ ਗਰਾਊਂਡ ਲੈਵਲ ਤੇ ਆ, ਅਸੀਂ ਫੀਲਡ ਲੈਵਲ ਤੇ ਆ, ਗੱਲਾਂ ਸਾਨੂੰ ਸੁਣਨੀਆਂ ਪੈਂਦੀਆਂ ਲੋਕਾਂ ਦੀਆਂ, ਠੀਕ ਆ। ਅਸੀਂ
ਅੱਛਾ, ਇਹ ਡਰਾਈਵਰ ਹੈਗੇ ਨੇ, ਇਹਨਾਂ ਨਾਲ ਵੀ ਇਹ ਗੱਡੀ 'ਚ ਕੀ ਦਿੱਕਤ ਹੈਗੀ ਆ?
ਇਹ ਡਰਾਈਵਰ।
ਤੁਸੀਂ ਸੁਪਰਵਾਈਜ਼ਰ ਸਾਹਿਬ ਨੂੰ ਦੱਸਿਆ ਸੀਗਾ, ਕੌਣ ਸੀਗੇ ਸੁਪਰਵਾਈਜ਼ਰ?
ਸਾਡੇ ਸੁਪਰਵਾਈਜ਼ਰ ਨੇ ਸਰ ਪ੍ਰਦੀਪ ਸਿੰਘ ਜੀ।
ਅੱਛਾ।
ਗੱਡੀ ਦੇ ਵਿੱਚ ਕਲੱਚ ਪਲੇਟ ਦੀ ਦਿੱਕਤ ਆ ਜੀ। ਅਸੀਂ ਸਰ ਨੂੰ ਦੱਸਤਾ ਸੀ, ਅਸੀਂ ਕਿਹਾ ਸਰ ਜੀ ਗੱਡੀ ਦੇ ਵਿੱਚ ਕਲੱਚ ਪਲੇਟ ਦੀ ਨਾ ਸਮੈਲ ਮਾਰ ਰਹੀ ਹੈ। ਅਸੀਂ ਕਿਹਾ ਸਰ ਜੀ ਨੂੰ ਚੈੱਕ ਕਰਾ ਲਓ, ਕਿਤੇ ਰਸਤੇ ਦੇ ਵਿੱਚ ਨਾ ਖੜ ਜੇ, ਕਈ ਵਾਰੀ ਪੇਸ਼ੈਂਟ ਨਾਲ ਹੋਵੇ ਤੇ ਗੱਡੀ ਰਸਤੇ 'ਚ ਖੜ ਜੇ। ਉਹਨਾਂ ਨੇ ਕਿਹਾ ਤੁਸੀਂ ਚਲਾਓ ਤੇ ਜਦੋਂ ਖੜ ਜੂਗੀ ਮੈਂ ਆਪਣੇ ਆਪ ਦੇਖ ਲੂੰਗਾ। ਅਸੀਂ ਬਕਾਇਦਾ ਮਿਸਤਰੀ ਕੋਲੇ ਗੱਡੀ ਲੈ ਕੇ ਗਏ ਹਾਂ ਜੀ, ਉੱਥੋਂ ਉਹਨਾਂ ਨੇ ਗੱਡੀ ਦੁਬਾਰਾ ਵਾਪਸ ਕਰਾਤੀ, ਕਹਿੰਦੇ ਤੁਸੀਂ ਚਲਾਓ। ਅਸੀਂ ਜੇ ਦੱਸਦੇ ਹਾਂ ਵੀ ਜੀ ਗੱਡੀ ਦੇ ਵਿੱਚ ਅਸੀਂ ਡਰਾਈਵਰ ਹਾਂ ਜੀ, ਹੁਣ ਗੱਡੀ ਬਾਰੇ ਸਾਨੂੰ ਸਭ ਜਾਣਕਾਰੀ ਹੈ ਵੀ ਗੱਡੀ ਦੇ ਵਿੱਚ ਕਿੱਥੇ ਪ੍ਰੋਬਲਮ ਹੈ, ਕਿੱਥੋਂ ਸਹੀ ਹੈ। ਜੇ ਅਸੀਂ ਕਹਿ ਦਿੰਦੇ ਹਾਂ ਵੀ ਸਰ ਗੱਡੀ ਦੇ ਵਿੱਚ ਆਹ ਪ੍ਰੋਬਲਮ ਹੈ, ਇਹਨੂੰ ਸਹੀ ਕਰਾ ਦਿਓ, ਉਹ ਸਾਨੂੰ ਅੱਗੋਂ ਐਂ ਕਹਿੰਦੇ ਨੇ ਵੀ ਤੁਹਾਨੂੰ ਕੀ ਪਤਾ ਵੀ ਇਹ ਪ੍ਰੋਬਲਮ ਹੈ, ਹੋਰ ਵੀ ਹੋ ਸਕਦੀ ਹੈ। ਅੱਗੋਂ ਇਦਾਂ ਬੋਲਦੇ ਨੇ ਜੀ।
ਅੱਛਾ, ਤੁਸੀਂ ਜਰਾ ਦਿਖਾ ਵੀ ਦਿਓ ਅੰਦਰੋਂ ਕੀ ਹਾਲ ਹੈ। ਅੰਦਰ ਹੈਗੇ ਇਕਵਿਪਮੈਂਟ ਸਾਰੇ ਇਸ ambulance?
ਇਕਵਿਪਮੈਂਟ ਹੈਗੇ ਨੇ, ਕੁਝ ਨਹੀਂ ਹੈਗੇ।
ਅੱਛਾ, ਕੀ ਹੈਗਾ?
ਲੋਕ ਲੱਗਾ।
ਅੱਛਾ, ਖੋਲ ਦਿਓ ਜਰਾ। ਅੱਛਾ, ਕੀ ਕੀ ਹੈਗਾ ਤੇ ਕੀ ਨਹੀਂ ਹੈਗਾ?
ਇਹਦੇ ਵਿੱਚ ਫਾਇਰ ਸਿਲੰਡਰ ਨਹੀਂ ਹੈਗਾ ਜੀ।
ਅੱਛਾ।
ਠੀਕ ਹੈ, ਇਹਦੇ ਵਿੱਚ ਸਕਸ਼ਨ ਮਸ਼ੀਨ ਨਹੀਂ ਹੈਗੀ, ਠੀਕ ਆ ਜੀ।
ਹੂੰ।
ਅੱਛਾ, ਖੁੱਲਦੀ ਵੀ ਬੜੀ ਔਖੀ ਹੈ।
ਇਹਦੇ ਹਾਂਜੀ, ਇਹ ਆ ਪਰਸੋਂ ਦੀ ਗੱਲ ਆ ਜੀ, ਅਸੀਂ ਐਕਸੀਡੈਂਟ ਕੇਸ ਲੈ ਕੇ ਆਏ ਸੀਗੇ।
ਹਾਂ।
ਰਾਤ ਨੂੰ ਸਾਨੂੰ ਐਕਸੀਡੈਂਟ ਕੇਸ ਪਿਆ ਸੀਗਾ। ਜਿਹੜੀ ਆਹ ਬਾਰੀ ਆ, ਅਸੀਂ 6 ਫੇਸ ਹਸਪੀਟਲ ਦੇ ਐਮਰਜੈਂਸੀ ਦੇ ਲਾਗੇ ਗੱਡੀ ਲਾਈ ਆ, ਇਹ ਬਾਰੀ ਅੱਧਾ ਘੰਟਾ ਬਾਰੀ ਨਹੀਂ ਖੁੱਲੀ। ਇਹ ਮਰੀਜ਼ ਦੇ ਨਾਲਦਿਆਂ ਨੇ ਖੋਲ ਬੜੀ ਕੋਸ਼ਿਸ਼ ਕੀਤੀ, ਮਤਲਬ ਜ਼ੋਰ ਨਾਲ ਕਰ ਕਰਕੇ ਫਿਰ ਅੱਧੇ ਘੰਟੇ ਬਾਅਦ ਬਾਰੀ ਖੁੱਲੀ ਆ। ਮਰੀਜ਼ ਇੱਥੇ ਪਿਆ ਸੀਗਾ, ਉਹਦੇ ਸਿਰ 'ਚ ਖੂਨ ਵਗ ਰਿਹਾ ਸੀਗਾ, ਠੀਕ ਆ। ਫਿਰ ਬਾਅਦ ਵਿੱਚ ਇਹਨਾਂ ਨੇ ਇਹ ਆਹ ਠੀਕ ਕਰਵਾਈ ਆ, ਜਦੋਂ ਅਸੀਂ ਦੱਸਿਆ ਉਹਨਾਂ ਨੂੰ।
ਅੱਛਾ, ਬਹੁਤ ਜਦੋਂ ਹੱਦ ਤੋਂ ਵੱਧ ਸਮੱਸਿਆ ਹੋ ਜਾਂਦੀ ਹੈ, ਠੀਕ ਉਦੋਂ ਕਰਾਇਆ ਜਾਂਦਾ।
ਹਾਂਜੀ, ਉਦੋਂ ਇਹਦਾ ਟ੍ਰੀਟਮੈਂਟ ਕਰਾਇਆ ਜਾਂਦਾ ਵੀ ਉਹ ਕਹਿੰਦੇ ਆ ਵੀ ਜਿੱਥੇ 1000 ਦਾ ਕੰਮ ਹੋਣਾ ਵਾ ਉਹ ਨਹੀਂ ਅਸੀਂ ਕਰਨਾ, ਜਿੱਥੇ 10-20 ਹਜ਼ਾਰ ਰੁਪਇਆ ਲੱਗੂਗਾ ਉਹ ਅਸੀਂ ਕਰਨਾ ਹੈ।
ਤੇ ਉਹ ਤਾਂ ਫਿਰ ਖਾਤਾ ਤਾਂ ਸਰਕਾਰੀ ਖਾਤੇ 'ਚ ਜਾਣਾ ਕਿ ਨਹੀਂ?
ਪਤਾ ਨਹੀਂ ਇਹ ਕੀ ਕਰਦੇ ਆ, ਕੀ ਹਿਸਾਬ ਕਿਤਾਬ ਆ, ਉਹਦਾ ਸਾਨੂੰ ਨਹੀਂ ਪਤਾ ਵੀ ਇਹ ਕਿਵੇਂ ਠੀਕ ਕਰਦੇ ਆ, ਕਿੱਥੋਂ ਪੈਸਾ ਆਉਂਦਾ ਵਾ, ਕਿੱਥੋਂ ਜਾਂਦਾ, ਉਹਦਾ ਸਾਨੂੰ ਕੁਝ ਨਹੀਂ ਪਤਾ।
ਅੱਛਾ, ਤਾਂ ਇਹ ਹਾਲ ਹੈ, ਬੁਰੇ ਹਾਲ ਹੈ ਕਹਿੰਦੇ ਉੱਥੋਂ।
ਹਾਂਜੀ ਹਾਂਜੀ
ਇਹ ਮਤਲਬ ਇੰਨਾ ਬੁਰੇ ਹਾਲ ਹੈ ਗੱਡੀਆਂ ਦਾ ਕਿ ਗੱਡੀਆਂ ਜਿਹੜੀਆਂ ਐਮਰਜੈਂਸੀ ਲਈ ਵਰਤੀਆਂ ਜਾਂਦੀਆਂ 108, ਉਹ ਐਮਰਜੈਂਸੀ ਦੇ ਵਿੱਚ ਕਦੋਂ ਖਰਾਬ ਹੋ ਜਾਣ, ਖੁਦ ਬਿਮਾਰ ਹੋ ਜਾਣ, ਉਹਦਾ ਕੋਈ ਪਤਾ ਨਹੀਂ ਹੈ।
ਹਾਂਜੀ ਹਾਂਜੀ
ਤਸਵੀਰਾਂ ਉਹਦੇ ਦਿਖਾ ਦਿਓ, ਜਿਹੜਾ ਕਲੱਚ ਪਲੇਟ ਖਰਾਬ ਉਹ ਵੀ ਥੋੜੀ ਦਿਖਾ ਦਿਓ ਜਿਹੜਾ।
ਹਾਂਜੀ ਹਾਂਜੀ।
ਉਧਰ ਤੁਸੀਂ ਬੈਠੋ, ਮੈਂ ਆਨਾ ਅੰਦਰ ਅੰਦਰ ਹਨਾ। ਤਾਂ ਇਹ ਹਾਲ ਹੈ ਜੋ ਸੂਬੇ ਦੀ ਸਰਕਾਰ ਕਹਿੰਦੀ ਹੈ। ਇਹ ਵੀ ਨਹੀਂ ਖੁੱਲ ਰਹੀ। ਖੁੱਲ ਜੂਗੀ ਔਖੀ ਸੌਖੀ? ਨਹੀਂ ਖੁੱਲਦੀ ਨਾ, ਫਸੀ ਹੋਈ ਹੈ। ਹਾਂ, ਤਾਂ ਦਿਖਾ ਦਿਓ ਜਰਾ। ਅੱਛਾ, ਕਲੱਚ ਪਲੇਟਾਂ ਦੀ ਦਿੱਕਤ ਹੈ ਇਹਦੇ ਚ।
ਸਰ ਜੀ, ਸਾਡੀ ਨਾ 11-12 ਹਜ਼ਾਰ ਰੁਪਇਆ ਸੈਲਰੀ ਹੈ ਜੀ। ਆਹ ਦੇਖ ਲਓ, ਭਾਂਡੇ ਵਿੱਚ ਪਏ ਨੇ, ਅਸੀਂ ਗੁਰਦੁਆਰਿਆਂ 'ਚ ਰੋਟੀ ਖਾ ਕੇ ਟਾਈਮ ਪਾਸ ਕਰਦੇ ਹਾਂ ਜੀ।
ਅੱਛਾ।
ਤੀਜੇ ਤੀਜੇ ਡੰਗ ਰੋਟੀ ਖਾਂਦੇ ਹਾਂ ਜੀ। ਸਾਡੇ ਕੋਲ ਰੋਟੀ ਖਾਣ ਦੇ ਪੈਸੇ ਨਹੀਂ ਹੁੰਦੇ, ਸਾਡੇ ਕੋਲ ਇੰਨਾ ਖਰਚਾ ਨਹੀਂ ਵੀ ਅਸੀਂ ਆਪਦੀ ਰੋਟੀ ਮੁੱਲ ਖਾ ਸਕੀਏ।
ਹੂੰ ਹੂੰ
ਆਹ ਕਸਮ ਵਾਲੀ ਗੱਲ, ਅੱਜ ਤੀਜਾ ਦਿਨ ਆ ਜੀ, ਤੀਜੇ ਦਿਨ ਰੋਟੀ ਅੱਜ ਖਾਣੀ ਹੈ ਜੀ, ਅੱਜ ਵੀ ਖਾਧੀ ਜਾਂਦੀ ਆ। ਗੱਡੀ ਰਸਤੇ 'ਚ ਖੜ ਗਈ। ਆਹ ਭਾਂਡੇ ਪਏ ਨੇ ਜੀ, ਲੰਗਰ ਦੇ ਵਿੱਚ ਰੋਟੀ ਲੈ ਕੇ ਆਉਣੇ ਜੀ, ਉੱਥੋਂ ਮਤਲਬ ਰੋਟੀ ਲੈ ਕੇ ਤੇ ਫਿਰ ਆਪਦਾ ਢਿੱਡ ਭਰਦੇ ਆ ਜੀ।
ਹੂੰ ਤੇ ਪਰਿਵਾਰ ਚ ਹੋਰ ਮੈਂਬਰ ਵੀ ਆ ਤੁਹਾਡੇ ਸਹਾਰੇ ਜਿਹੜੇ ਚੱਲਦੇ ਆ?
ਤੇ ਗੱਡੀ, ਹਾਂਜੀ, ਸਾਰਾ ਘਰ ਮੇਰੇ ਸਹਾਰੇ ਚੱਲਦਾ ਜੀ, ਮੈਂ ਇਕੱਲਾ ਜਾਣਾ ਕਮਾਉਣ ਵਾਲਾ ਜੀ।
ਪਰਿਵਾਰ ਚ ਕੌਣ ਕੌਣ?
ਤੇ ਮੇਰੀ ਮੈਡਮ ਹੈ ਜੀ, ਮੇਰੀ ਵਾਈਫ ਆ ਜੀ, ਮੇਰੇ ਦੋ ਬੱਚੇ ਨੇ, ਮੇਰਾ ਫਾਦਰ ਹੈ ਜੀ।
ਹਾਂ।
ਤੇ 2 ਮਹੀਨੇ ਹੋ ਗਏ ਜੀ, ਮੇਰੀ ਤਾਂ ਤੀਜਾ ਮਹੀਨਾ ਸਟਾਰਟ ਆ ਜੀ ਮੇਰਾ, 2 ਮਹੀਨਿਆਂ ਦੀ ਮੇਰੀ ਤਨਖਾਹ ਰੁਕੀ ਪਈ ਹੈ ਜੀ, ਮੇਰੀ ਤਨਖਾਹ ਨਹੀਂ ਪਾ ਰਹੇ ਜੀ।
ਹੂੰ ਹੂੰ
2 ਮਹੀਨੇ ਹੋ ਗਏ ਜੀ, ਤਨਖਾਹ ਨਹੀਂ ਆਈ ਮੇਰੀ। ਆ ਤੀਜੇ ਮਹੀਨੇ ਦੀ ਡਿਊਟੀ ਕਰੀ ਜਾਂਦਾ ਜੀ।
ਹੂੰ
ਹੁਣ ਰੋਜ਼ ਫੋਨ ਕਰਦਾ ਵੀ ਤਨਖਾਹ ਦੇ ਦਿਓ, ਕਹਿੰਦੇ ਅੱਜ ਪਾ ਦਿਆਂਗੇ, ਕੱਲ੍ਹ ਪਾ ਦਿਆਂਗੇ, ਅੱਜ ਪਾ ਦਿਆਂਗੇ, ਕੱਲ੍ਹ ਪਾ ਦਿਆਂਗੇ। ਹਾਲਾਂਕਿ ਜੀ ਆਹ ਹਾਲਾਤ ਨੇ Ambulance ਦੇ। ਪਰਸੋਂ ਦੀ ਗੱਲ ਹੈ, ਮੈਂ ਬਿਮਾਰ ਹੋ ਗਿਆ ਜੀ।
ਹੂੰ
ਬਿਮਾਰ ਹੋਣ ਤੋਂ ਬਾਅਦ ਮੈਨੂੰ ਨਾ ਮਤਲਬ ਕਿ 2 ਘੰਟੇ ਦੀ ਛੁੱਟੀ ਨਹੀਂ ਮਿਲੀ ਜੀ। ਆਹ ਦੇਖ ਲਓ, ਅੱਜ ਸਵੇਰੇ ਡ੍ਰਿਪ ਲਵਾ ਕੇ ਆਇਆ ਜੀ, ਟੀਕਾ ਲਵਾ ਕੇ ਆਇਆ ਤੇ ਫਿਰ ਵੀ ਡਿਊਟੀ ਕਰੀ ਜਾਂਦਾ ਜੀ।
ਅੱਛਾ ਅੱਛਾ, ਬਿਮਾਰ ਦੀ ਹਾਲਤ ਦੇ।
ਹਾਂ, ਆਹ ਹਾਲਾਤ, ਬਿਮਾਰ ਦੀ ਹਾਲਤ 'ਚ ਡਿਊਟੀ ਕਰੀ ਜਾਂਦਾ। ਤੁਹਾਨੂੰ ਮੇਰੀ ਆਵਾਜ਼ ਤੋਂ ਪਤਾ ਲੱਗਦਾ ਹੋਊ ਵੀ ਮੈਂ ਕਿੰਨਾ ਕੁ ਬਿਮਾਰ ਆ ਜੀ।
ਅੱਛਾ,
ਹਾਂ, ਚਲੋ ਆਹ ਗੱਡੀ ਚੈੱਕ ਕਰ ਲਓ ਜੀ।
ਦਿਖਾ ਦਿਓ, ਦਿਖਾ ਦਿਓ।
ਆਹ ਦੇਖੋ, ਗੇਅਰ ਪੈ ਗਿਆ ਜੀ, ਆਹ ਕਲੱਚ ਛੱਡਤਾ ਜੀ, ਗੱਡੀ ਤੁਰਦੀ ਨਹੀਂ,
ਹੂੰ ਅੱਛਾ, ਕਲੱਚ ਛੱਡਤਾ, ਗੱਡੀ ਚੱਲ ਹੀ ਨਹੀਂ ਰਹੀ ਹੈ।
ਨਹੀਂ ਚੱਲਦੀ। ਆਹ ਦੇਖੋ ਜੀ, ਰੇਸ ਦੇ ਦਿੰਦਾ, ਲਓ ਜੀ।
ਗੇਅਰ ਪਾ ਚੁੱਕਿਆ ਜੀ, ਕਲੱਚ ਛੱਡਤਾ। ਤੇ ਆਹ ਗੱਡੀਆਂ ਦੀ ਹਾਲਤ ਦੇਖ ਲਓ ਜੀ, ਆਹ ਗੇਅਰ ਦੇਖ ਲਓ ਕਿੱਥੇ ਤੱਕ ਤੁਰੇ ਫਿਰਦੇ ਨੇ। ਜੇ ਕਿਤੇ ਗੇਅਰ ਪਾਉਣਾ ਪੈ ਜੇ, ਇੱਥੇ ਸੀਟ ਆ ਨਾ ਜੀ, ਇੱਥੋਂ ਗੇਅਰ ਪਾਉਣ ਵੇਲੇ ਸੀਟ ਪਹਿਲਾਂ ਆਏ ਕਰਨੀ ਪਊ ਪਿੱਛੇ, ਫੇਰ ਇਹਦਾ ਗੇਅਰ ਪੈਂਦਾ ਜੀ।
ਐਕਸੀਡੈਂਟ ਵੀ ਹੋ ਸਕਦਾ ਹੈ, ਕਿਉਂਕਿ ਚੱਲਣਾ ਵੀ ਤੁਹਾਨੂੰ ਤੇਜ਼ ਪੈਂਦਾ ਨਾ।
ਤੀਜਾ ਗੇਅਰ ਹੀ ਨਹੀਂ ਪੈਂਦਾ ਗੱਡੀ ਦਾ ਜੀ, ਚੈੱਕ ਕਰ ਲਓ ਤੁਸੀਂ ਚਲਾ ਕੇ, ਇਹਦਾ ਤੀਸਰਾ ਗੇਅਰ ਨਹੀਂ ਪੈਂਦਾ ਗੱਡੀ ਦਾ। ਅਸੀਂ ਤੀਸਰੇ ਗੇਅਰ ਬਾਰੇ ਘੱਟੋ ਘੱਟ 10 ਵਾਰ ਬੋਲ ਚੁੱਕੇ ਹਾਂ ਜੀ, ਗੱਡੀ ਦਾ ਗੇਅਰ ਨਹੀਂ ਪੈਂਦਾ, ਗੱਡੀ ਜ਼ਿਆਦਾ ਨੁਕਸਾਨ ਕਰ ਦੂ, ਸਹੀ ਕਰਾ ਦਿਓ। ਕਹਿੰਦੇ ਜਦੋਂ ਖੜ ਗਈ ਕਰਾ ਦਿਆਂਗੇ ਜੀ, ਐਂ ਕਹਿ ਦਿੰਦੇ ਨੇ। ਆਹ ਤੀਜਾ ਗੇਅਰ ਨਹੀਂ ਪੈਂਦਾ, ਮੈਨੂੰ 10 ਦਿਨ ਹੋ ਗਏ ਕਹੀ ਜਾਂਦੇ ਨੂੰ, ਜਿੱਦੇ ਦਾ ਮੈਂ ਡਿਊਟੀ ਤੇ ਆਇਆ।
ਸਾਡੀ ਤਨਖਾਹ ਨਹੀਂ ਆਈ ਅਜੇ ਤੱਕ।
ਮੈਂ ਉਹ ਦੱਸ ਸਕਦਾ।
ਹਾਂ।
ਤਾਂ ਬਹੁਤ ਬੁਰੇ ਹਾਲਾਤ ਨੇ ਇਹਨਾਂ ਦੇ। ਤਾਂ 108 Ambulance ਜਿਹੜੀ ਕਿ ਐਮਰਜੈਂਸੀ ਸੇਵਾਵਾਂ ਦੇ ਲਈ ਵਰਤੀ ਜਾਂਦੀ ਆ, ਉਹ ਖੁਦ ਬਿਮਾਰ ਹੈ, ਖੁਦ ਹੀ ਐਮਰਜੈਂਸੀ ਦੀ ਕੰਡੀਸ਼ਨ ਦੇ ਵਿੱਚ ਇਹ ਬਣੀ ਹੋਈ ਹੈ। ਕੈਮਰਾਮੈਨ ਬੰਨੀ ਚੌਹਾਨ ਦੇ ਨਾਲ ਰਵਿੰਦਰ ਮੀਤ, PTC news, Mohali.